ਸਭ ਤੋਂ ਪਹਿਲਾਂ ਤਾਂ ਮੈਂ ਯਾਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਇਸ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦੁਆਰਾ ਮੌਕਾ ਮੈਨੂੰ ਮਿਲਿਆ ਆ ਅਦਿਮਾਨਯੋਗ ਸੀਐਮ ਸਾਹਿਬ ਅਤੇ ਡੀਜੀ ਸਾਹਿਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਤੁਹਾਨੂੰ ਪਤਾ ਹੈ ਕਿ ਗੈਂਗਸਟਰ ਕਲਚਰ ਅਸੀਂ ਖਤਮ ਕਰਨਾ ਹੈ ਡਰੱਗਸ ਖਤਮ ਕਰਨੀਆਂ ਹੈ ਔਰ ਇਸ ਡਰਾਈਵ ਦੇ ਵਿੱਚ ਇਹਨੂੰ ਥਰਸਟ ਦੇ ਕੇ ਰੱਖਣਾ ਜਿਹੜੀਆਂ ਪ੍ਰਾਇਓਰਿਟੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਉਹ ਇਸ ਦਾ ਸਭ ਤੋਂ ਅਹਿਮ ਜਿਹੜਾ ਸਾਡਾ ਰੋਲ ਹੈ ਔਰ ਸਾਡਾ ਜੋ ਏਮ ਹੈ ਉਹ ਇਹ ਹੈ ਕ੍ਰਾਈਮ ਨੂੰ ਰੋਕਣਾ ਜੇ ਹੋ ਗਿਆ ਤ ਉਹਨੂੰ ਡਿਟੈਕਟ ਕਰਨਾ ਉੱਤੇ ਸਖਤ ਪਹਿਰਾ ਅਸੀਂ ਦੇਵਾਂਗੇ ਅੱਜ ਆਫਿਸਰਸ ਨਾਲ ਮੈਂ ਮੀਟਿੰਗ ਰੱਖੀ ਹੈ ਉਹਨਾਂ ਭਾਈ ਬੀ ਐਂਡ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕਰਾਂਗੇ ਇਸ ਚ ਕਿਉਂਕਿ ਪੰਜਾਬ ਪੁਲਿਸ ਦਾ ਬੜਾ ਵੱਡਾ ਇਤਿਹਾਸ ਹੈ ਔਰ ਗੁਰੂ ਨਗਰੀ ਦੇ ਵਿੱਚ ਅਸੀਂ ਸਾਰੇ ਲੋਕ ਬਾਹਰੋਂ ਵੀ ਆਉਂਦੇ ਆ ਤੇ ਉਹਦੇ ਵਾਸਤੇ ਜਿਹੜੀ ਬੈਸਟ ਅਰੇਂਜਮੈਂਟਸ ਟ੍ਰੈਫਿਕ ਦੇ ਕਿ ਹੋਰ ਜਿਹੜੀ ਪੁਲਿਸ ਦੀ ਵਿਜ਼ਿਬਿਲਟੀ ਹੈ ਉਹਨੂੰ ਖਾਸ ਧਿਆਨ ਦਿੱਤਾ ਜਾਏਗਾ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਨੇ ਉਹ ਪਹਿਲਾਂ ਹੀ ਪ੍ਰਾਇੋਰਟੀ ਇੱਕ ਪਬਲਿਕ ਸਰਵੰਟ ਵਾਸਤੇ ਹੁੰਦੀ ਹੈ ਉਹਨੂੰ ਪਹਿਲਾਂ ਹੀ ਇਮਿਹਤ ਮੈਂ ਦਿੰਦਾ ਰਿਹਾ ਹਾਂ ਕਿ ਹੁਣ ਫੇਰ ਸਾਡੇ ਅਫਸਰਰੀ ਨਾਲ ਇਸ ਗੱਲ ਬਾਰੇ ਬੜੇ ਸੈਂਸਿਟਿਵ ਨੇ ਅੱਜ ਇਹਨਾਂ ਨੂੰ ਇਹੀ ਡਾਇਰੈਕਸ਼ਨਸ ਵੀ ਦਿੱਤੀ ਜਾਏਗੀ ਸਾਰਿਆਂ ਨੂੰ ਕਿ ਅਸੀਂ ਪਬਲਿਕ ਸਰਵੰਟ ਬਣ ਕੇ ਕੰਮ ਕਰਨਾ ਹੈ ਬਦਮਾਸ਼ ਆਦਮੀ ਨੂੰ ਡਰੋਵੇ ਪੁਲਿਸ ਦਾ ਤੇ ਕਾਨੂੰਨ ਦਾ شریف ਆਦਮੀ ਆਪਣਾ ਦੋਸਤ ਸਮਝੇ ਮਹਿਲਾਵਾਂ ਦੀ ਸਕਿਉਰਿਟੀ ਹੈ ਉਹਨਾਂ ਦੀਆਂ ਗ੍ਰਿਵੈਂਸਸ ਨੇ ਅੱਜਕੱਲ ਬਹੁਤ ਜ਼ਿਆਦਾ ਔਮੇਨ ਰਿਲੇਟਿਡ ਕ੍ਰਾਈਮ ਜਾਂ ਔਮੇਨ ਰਿਲੇਟਿਡ ਜਿਹੜੀਆਂ ਵਿੱਚ ਕੰਪਲੇਨੈਂਟ ਔਮੇਨ ਨੇ ਕੰਪਲੇਂਟਸ ਆਉਂਦੀਆਂ ਉਹਨਾਂ ਜਿਹੜਾ ਸਾਡੀ ਹੈਲਪਲਾਈਨ ਹੈ ਜਾਂ ਹੋਰ ਚੀਜ਼ਾਂ ਨੇ ਉਹ ਵੀ ਅਸੀਂ ਪ੍ਰਾਇੋਰਟਾਈਜ਼ ਕਰਨਾ ਹੈ ਇਸ ਤੋਂ ਇਲਾਵਾ ਵੈਲਫੇਅਰ ਜਿਹੜਾ ਪੁਲਿਸ ਦਾ ਉਹ ਆਰਡਰਲੀ ਰੂਮ ਜਾਂ ਜਿਹੜੀ ਵੀ ਸਾਡੀ ਐਕਸਿਸਟਮ ਜੀ ਨੇ ਉਹ ਅਸੀਂ ਬਣਾਵਾਂਗੇ ਸੋ ਥੈਟ ਪੁਲਿਸ ਨਾਲ ਜਿਹੜੇ ਸਾਡੇ ਲੋਅਰ ਲੈਵਲ ਨਾਲ ਸਾਡਾ ਕਨੈਕਟ ਠੀਕ ਰਵੇ ਇਸ ਤੋਂ ਇਲਾਵਾ ਜਿਹੜੇ ਵਿਜ਼ਿਟ ਮੈਂ ਵੀ ਕਰੂੰਗਾ ਸਾਰੇ ਸੀਨੀਅਰ ਅਫਸਰ ਵੀ ਅਸੀਂ ਥਾਣਿਆਂ ਦਾ ਕਿਉਂਕਿ ਸਾਡੀ ਬੇਸਿਕ ਯੂਨਿਟ ਚੌਕੀਆਂ ਜਾਂ ਥਾਣੇ ਨੇ ਉੱਥੇ ਜਾ ਕੇ ਮੁਲਾਜ਼ਮਾਂ ਨੂੰ ਮਿਲ ਕੇ ਔਨ ਰੋਡ ਤੁਹਾਨੂੰ ਜ਼ਿਆਦਾ ਪੁਲਿਸ ਮਤਲਬ ਦਿਖੇਗੀ ਜੋ ਸਾਡਾ ਮੇਰਾ ਇੰਡੈਵਰ ਹੈ ਔਰ ਜਿਹੜਾ ਆਮ ਸਟਰੀਟ ਕ੍ਰਾਈਮ ਜਿਹਨੂੰ ਕਹਿੰਦੇ ਆ ਉਹਨੂੰ ਅਸੀਂ ਰਾਈਟਾਈ ਕਰਕੇ ਉਹਨੂੰ ਅਸੀਂ ਨੱਥ ਪਾਉਣੀ ਹੈ ਔਰ ਵਿੱਚ ਜੋ ਸਖਤ ਸਖਤ ਕشنੋਂ ਲਿਆ ਜਾਏਗਾ। ਔਰ ਇਹਦੇ ਚ ਮੈਂ ਸਾਰੀ ਪਬਲਿਕ ਨੂੰ ਵੀ ਤੁਹਾਡੇ ਲਈ ਅਪੀਲ ਕਰਦਾ ਕਿ ਪੁਲਿਸ ਤੁਹਾਡੀ ਹਮਦਰ ਦੋਸਤ ਹੈ। ਸਾਨੂੰ ਇਨਫੋਰਮੇਸ਼ਨ ਜ਼ਰੂਰ ਦਿਓ। ਡਰਗ ਬਾਰੇ, ਕ੍ਰਾਈਮ ਬਾਰੇ ਜਾਂ ਕੋਈ ਵੀ ਹੈਪਨਿੰਗ ਬਾਰੇ ਕਿਉਂਕਿ ਇਨਫੋਰਮੇਸ਼ਨ ਨਾਲ ਹੀ ਪੁਲਿਸ ਸਿਸਟਮ ਵਰਲਡ-ਓਵਰ ਚੱਲਦਾ ਹੈ। ਪਬਲਿਕ ਹੀ ਕੰਤੇ ਅੱਖਾਂ ਨੇ ਸਾਡੀਆਂ। ਉਹਦੇ ਚ ਅਸੀਂ ਉਹਨੂੰ ਆਪਣੇ ਨਾਲ ਲੈ ਕੇ ਕਮਿਊਨਿਟੀ ਨੂੰ ਨਾਲ ਲੈ ਕੇ ਕੰਮ ਕਰਨਾ ਹੈ। ਨੇਵਰਲ ਵਾਚ ਐਕ ਤੇ ਚੌਕੀਦਾਰ ਰੱਖਣ ਦੀ ਲੋੜ ਐ ਚਾਹ ਚੌਕੀਦਾਰਾਂ ਨਾਲ رابطہ ਐ ਜਿਵੇਂ ਆਪਾਂ ਪਹਿਲਾਂ ਫੋਕਲ ਪੁਆਇੰਟ ਦੇ ਵਿੱਚ ਕੀਤਾ ਸੀ ਉਹ ਵੀ ਸਾਰਾ ਰਿਵਿਊ ਕੀਤਾ ਜਾਏਗਾ ਕਿ ਕਿਵੇਂ ਸਾਡੇ ਵਟਸਐਪ ਗਰੁੱਪ ਬਣੇ ਹੋਣ ਸਾਡੀ ਪੈਟਰੋਲਿੰਗ ਪਾਰਟੀ ਨੂੰ ਪੀਸੀਆਰ ਨੂੰ ਚੌਕੀਦਾਰ ਦਾ ਨੰਬਰ ਹੋਵੇ ਜਾਂ ਹੋਰ ਹੋਵੇ ਉਹਨੂੰ ਕਾਇ ਬਗਾਇ ਚੈੱਕ ਵੀ ਕਰਨ ਔਰ ਇਸ 16 ਵਾਹ ਜਿਹੜੀਆਂ ਐਸੋਸੀਏਸ਼ਨਸ ਨੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਜਾਏਗੀ ਔਰ ਜੋ ਡਰੱਗਸ ਨੇ ਉਹਨਾਂ ਬਾਰੇ ਜਿਹੜੀ ਪਬਲਿਕ ਦੇ ਵਿੱਚ ਅਵੇਅਰਨੈਸ ਤਾਂ ਹੈ ਹੀ ਐ ਇਨਫੋਰਸਮੈਂਟ ਵੀ ਅਸੀਂ ਉਹਦੇ ਤੇ ਪੂਰਾ ਹੋਰ ਸਪੈਸ਼ਲ ਆਪਰੇਸ਼ਨ ਚਲਾਏ ਜਾਣਗੇ ਸੋ ਥੈਟ ਅਸੀਂ ਇਹ ਜਿਹੜੇ ਦੋ ਸਾਡੀ ਪ੍ਰਾਇਓਰਟੀ ਨੇ ਮਾਨਜੋਗ ਸੀਐਮ ਸਾਹਿਬ ਦੀਆਂ ਉਹਨਾਂ ਦੇ ਉੱਤੇ ਅਸੀਂ ਪੂਰਾ ਕਹਿਦਾ